Welcome back electronical multi work. ਅੱਜ ਆਪਾਂ ਇੱਕ pizza ਮਸ਼ੀਨ ਤਿਆਰ ਕਰਨ ਲੱਗੇ ਹਾਂ, ਜਿਸ ਦੀ ਵਾਇਰਿੰਗ ਕਰਾਂਗੇ, ਕਨੈਕਸ਼ਨ ਕਰਾਂਗੇ ਤੇ ਆਲ ਪਾਰਟਸ ਬਾਰੇ ਦੱਸਾਂਗੇ ਵੀ ਕੀ ਕੀ ਪਾਰਟਸ ਆ, ਕਿਵੇਂ ਕੰਮ ਕਰਦੇ ਆ। ਠੀਕ ਆ। ਇਹ ਇਹ ਮਸ਼ੀਨ ਦੇ ਵਾਇਰਿੰਗ ਚੂਹੇ ਨੇ ਕੁਤਰਦੀ ਸੀ ਤੇ ਚੂਹੇ ਨੇ ਕੁਤਰਨ ਤੋਂ ਬਾਅਦ ਕਿਸੇ ਕੋਲੋਂ ਗਈ ਸੀ, ਕਿਸੇ ਮਕੈਨਿਕ ਕੋਲ, ਤੇ ਉਹ ਨਹੀਂ ਹੱਲ ਕਰ ਸਕਿਆ। ਫਿਰ ਉਸ ਤੋਂ ਬਾਅਦ ਸਾਡੇ ਕੋਲ ਆਈ ਤੇ ਅਸੀਂ ਸੋਚਿਆ ਇਸ ਦੀ ਡਿਟੇਲ 'ਚ ਥੋੜ੍ਹੀ ਵੀਡੀਓ ਬਣਾਈਏ ਤੇ ਨਾਲੇ ਆਪਾਂ ਇਸ ਦੀ ਵਾਇਰਿੰਗ ਕਰੀਏ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਨਵੇਂ ਆਏ ਜੋ ਤੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਐਂਡ ਫੇਸਬੁੱਕ ਤੇ ਫੋਲੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰੋ।
ਤੁਸੀਂ ਵੇਖ ਸਕਦੇ ਹੋ ਸਾਰੀਆਂ ਤਾਰਾਂ ਕੱਟੀਆਂ ਵੱਢੀਆਂ ਹੋਈਆਂ, ਠੀਕ ਹੈ। ਟਾਈਮਰ ਦੀਆਂ ਤਾਰਾਂ ਛੋਟੀਆਂ ਵੱਡੀਆਂ ਸਾਰੀਆਂ ਤਾਰਾਂ। ਹੁਣ ਆਪਾਂ ਇਸ ਤਾਰਾਂ ਇਹਦੇ ਵਿੱਚ ਟਫਲਨ ਵਾਇਰ ਪਾਵਾਂਗੇ। ਸੋ ਕੱਟਣ 'ਚ ਥੋੜ੍ਹੀ ਮੁਸ਼ਕਲ ਹੁੰਦੀ ਹੈ, ਕੋਈ ਆਸਾਨੀ ਨਾਲ ਨਹੀਂ ਕੱਟ ਸਕਦਾ। ਇਹ ਨੋਰਮਲ ਤਾਰਾਂ ਸੀ ਅਤੇ ਚੂਹੇ ਨੇ ਕੱਟਤੀਆਂ। ਸੋ ਹੁਣ ਆਪਾਂ ਇਸ ਦੇ ਸਾਰੇ ਕਨੈਕਸ਼ਨ ਤੁਹਾਨੂੰ ਸਮਝਾਵਾਂਗੇ। ਦੂਸਰੀ ਗੱਲ, ਇਸ ਨੂੰ ਪ੍ਰੈਕਟੀਕਲ ਕਰਕੇ ਵੀ ਦਿਖਾਵਾਂਗੇ ਅਤੇ ਇਸ ਨੂੰ ਆਪਾਂ ਇੱਕ ਪ੍ਰਿੰਟ ਦੇ ਜ਼ਰੀਏ ਵੀ ਤੁਹਾਨੂੰ ਮੈਂ ਕਾਪੀ ਪੈਨ 'ਤੇ ਲਿਖ ਕੇ ਵੀ ਸਮਝਾਊਂਗਾ ਕਿ ਕਿਸ ਤਰ੍ਹਾਂ ਇਹਦੇ ਕਨੈਕਸ਼ਨ ਹੋਣੇ ਵਾ। ਸੋ ਇਹ ਇਹਦੇ ਜੀ ਸੁੱਚ, ਇੱਕ ਲਾਈਟ ਦਾ ਸੁੱਚ ਆ ਅਤੇ ਦੂਸਰਾ ਸੁੱਚ ਹੈਗਾ ਜੀ ਉਹਦਾ ਮੇਨ ਪਾਵਰ ਦਾ। ਸੋ ਸਾਰੀ ਵਾਇਰਿੰਗ ਨਾਲ ਨਾਲ ਤੁਹਾਨੂੰ ਸਮਝਾਵਾਂਗੇ ਅਤੇ ਨਾਲ ਨਾਲ ਕਰਾਂਗੇ। ਸਾਰੀ ਵਾਇਰਿੰਗ ਇਹਨੂੰ ਕੱਢਾਂਗੇ ਆਪਾਂ ਇਸ ਤੋਂ, ਉਸ ਤੋਂ ਬਾਅਦ ਇਸ ਨੂੰ ਸਾਰੀ ਆਪਾਂ ਵਾਇਰਿੰਗ ਟਫਲਨ ਵਾਇਰ ਨਾਲ ਕਰਾਂਗੇ। ਟਫਲਨ ਵਾਇਰ ਹੀਟ ਪ੍ਰੂਫ ਵੀ ਹੁੰਦੀ ਆ ਅਤੇ ਉਸਨੂੰ ਖਰਾਬ ਵੀ ਨਹੀਂ ਹੁੰਦੀ। ਅਤੇ ਇੱਕ ਆਪਾਂ ਇਸ ਦਾ ਥਰਮੋਸਟੇਟ ਵੀ ਬਦਲਾਂਗੇ। ਥਰਮੋਸਟੇਟ ਤੁਸੀਂ ਥਰਮੋਸਟੇਟ ਤੁਸੀਂ ਦੇਖ ਸਕਦੇ ਹੋ ਫਰੰਟ 'ਤੇ ਲੱਗਾ ਵਾ। ਸੋ ਦੋ ਲੱਗੇ ਹੁੰਦੇ, ਇੱਕ ਟੋਪ ਅਤੇ ਬੋਟਮ। ਫਿਰ ਇੱਕ ਦਾ ਮੇਨ ਸੁੱਚ, ਪਾਵਰ, ਲਾਈਟ ਅਤੇ ਇੱਕ ਟਾਈਮਰ ਦਾ ਸੁੱਚ ਆ ਅਤੇ ਇੱਕ ਟਾਈਮਰ ਆ। ਸੋ ਥਰਮੋਸਟੇਟ ਆਪਾਂ ਇੱਕ ਖਰਾਬ ਆ, ਉਸ ਨੂੰ ਚੇਂਜ ਕਰਾਂਗੇ। ਇਹ ਆਪਾਂ ਨਵਾਂ ਥਰਮੋਸਟੇਟ ਪਾਵਾਂਗੇ ਅਤੇ ਤੁਸੀਂ ਦੇਖ ਸਕਦੇ ਹੋ ਪੁਰਾਣਾ ਥਰਮੋਸਟੇਟ ਇਹ ਸੀਗਾ। ਸੋ ਉਹਨੂੰ ਆਪਾਂ ਰਿਪਲੇਸ ਕਰਤਾ ਵਾ। ਰਿਪਲੇਸ ਕਰਨ ਤੋਂ ਬਾਅਦ ਉਹ ਵਧੀਆ ਵਰਕ ਕਰਦਾ ਪਿਆ ਵਾ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖੋ। ਅਤੇ ਪਹਿਲਾਂ ਆਪਣਾ ਥਿੰਬਲ ਵਾਲਾ ਸੀਗਾ ਥਰਮੋਸਟੇਟ, ਹੁਣ ਇਸ ਦੇ ਵਿੱਚ ਪੇਚ ਆਪਾਂ ਇਸ 'ਤੇ ਤਾਰ ਲਾ ਕੇ ਪੇਚ ਕੱਸ ਦਾਂਗੇ। ਇਹ ਹੈ ਜੀ ਥਿੰਬਲ। ਹੁਣ ਆਪਾਂ ਥਿੰਬਲ ਲਾਵਾਂਗੇ, ਜਿੱਥੇ ਇੱਥੇ ਲੱਗਣੇ ਥਿੰਬਲ ਉੱਥੇ ਥਿੰਬਲ ਲਾਵਾਂਗੇ। ਸੋ ਆਪਾਂ ਕਰਦੇ ਹਾਂ ਜੀ ਵੀਡੀਓ ਸਟਾਰਟ। ਇਹ ਇੱਕ ਮੇਨ ਵੱਡੀ ਰਿਲੇ ਹੈ ਜਿਸ ਦਾ ਕੰਮ ਕਵੈਲ ਨੂੰ ਔਨ ਕਰਨਾ। ਇਹ ਦੋ ਤਾਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਉੱਪਰ ਅਤੇ ਥੱਲੇ ਵਾਲੇ ਕਵੈਲ ਨੂੰ ਔਨ ਕਰਦੀ ਹੈ। ਇਸ ਦੇ ਉੱਪਰ ਤਿੰਨ ਕਿਲੋ ਵਾਟ ਲੋਡ ਵਾ। ਇਹ ਰਿਲੇ ਦੋ ਟਾਈਪ ਤੋਂ ਔਨ ਹੁੰਦੀ ਹੈ, ਇੱਕ ਸਵਿਚ ਤੋਂ ਅਤੇ ਦੂਸਰਾ ਟਾਈਮਰ ਤੋਂ। ਹੁਣ ਆਪਾਂ ਇਸ ਦੀ ਵਾਇਰਿੰਗ ਬਾਰੇ ਸਮਝਦੇ ਹਾਂ। ਨਿਊਟਰਲ ਫੇਸ ਰਿਲੇ ਨੂੰ ਦਿੱਤਾ ਜਿਹਦਾ ਸਿੱਧਾ ਕਰੰਟ ਐਲੀਮੈਂਟ ਵਿੱਚ ਜਾਂਦਾ ਹੈ। ਇਹ ਨਿਊਟਰਲ ਫੇਸ ਚੁੱਕ ਕੇ ਅੱਗੇ ਲੈ ਜਾਵਾਂਗੇ, ਜਿਸ ਦੀ ਮਦਦ ਨਾਲ ਇੰਡੀਕੇਟਰ, ਟਾਈਮਰ ਤੇ ਬਲਬ ਜਗੂਗਾ।
ਇਹ ਨਿਊਟਰਲ ਤਾਰ ਆਪਾਂ ਵੱਡੀ ਰਿਲੇ ਦੀ ਕੋਇਲ ਨੂੰ ਦਿੱਤੀ ਹੈ। ਇੱਥੋਂ ਫੇਸ ਆਪਾਂ ਉੱਥੋਂ ਸਵਿਚ ਤੋਂ ਤੇ ਟਾਈਮਰ ਤੋਂ ਦੇਵਾਂਗੇ। ਸੋ ਇਹ ਆਪਣਾ ਨਿਊਟਰਲ ਫੇਸ ਜਿਹੜਾ ਉੱਪਰ ਅੱਗੇ ਗਿਆ ਵਾ, ਫੇਸ ਸਿੱਧਾ ਦੋ ਸਵਿੱਚਾਂ ਦੇ ਵਿੱਚ ਗਿਆ ਵਾ। ਇੱਕ ਸਵਿੱਚ ਲਾਈਟ ਵਾਸਤੇ ਤੇ ਦੂਸਰਾ ਸਵਿੱਚ ਟਾਈਮਰ ਵਾਸਤੇ ਆ। ਟਾਈਮਰ ਦੇ ਵਿੱਚ ਇੱਕ ਛੋਟੀ ਜਿਹੀ ਰਿਲੇ ਹੁੰਦੀ ਹੈ ਜਿਹੜੀ ਔਨ ਹੀ ਹੁੰਦੀ ਆ, ਉਸ ਤੋਂ ਸਿੱਧੀ ਵੱਡੀ ਰਿਲੇ ਨੂੰ ਕਰੰਟ ਜਾਂਦਾ ਹੈ ਤਾਂ ਉਹ ਰਿਲੇ ਔਨ ਹੁੰਦੀ ਹੈ। ਇਹ ਤਾਰ ਟਾਈਮਰ ਤੋਂ ਸਿੱਧੀ ਵੱਡੀ ਰਿਲੇ ਨੂੰ ਗਈ ਹੈ ਅਤੇ ਦੂਸਰੀ ਤਾਰ ਦੂਸਰੀ ਤਾਰ ਸਵਿੱਚ ਤੋਂ ਸਿੱਧਾ ਫੇਸ ਆਇਆ ਵਾ ਟਾਈਮਰ ਦੇ ਵਿੱਚ। ਇਹ ਟਾਈਮਰ ਦੀ ਰਿਲੇ ਨੂੰ ਕਰੰਟ ਦਿੱਤਾ ਹੋਇਆ ਜਿਹੜਾ ਬਾਈਪਾਸ ਹੋ ਕੇ ਵੱਡੀ ਰਿਲੇ ਨੂੰ ਜਾਂਦਾ। ਸੋ ਜਦੋਂ ਟਾਈਮਰ ਔਨ ਹੋਊਗਾ ਤਾਂ ਇਹਦੀ ਰਿਲੇ ਆਫ ਹੋ ਜੂਗੀ ਅਤੇ ਆਟੋਮੈਟਿਕਲੀ ਵੱਡੀ ਰਿਲੇ ਆਫ ਹੋ ਜੂਗੀ।
ਤਾਰ ਗਈ ਇੱਥੋਂ, ਇੱਥੋਂ ਜਾ ਕੇ ਸਿਰਫ ਇਹ ਫਿਰ ਆ ਟਾਈਮਰ ਦੇ ਵਿੱਚ ਆ ਗਈ, ਠੀਕ ਆ। ਇੱਕ ਟਾਈਮਰ 'ਚ ਨਿਊਟਰਲ ਲੱਗੀ, ਇੱਕ ਟਾਈਮਰ 'ਚ ਲਾਈਨ ਦੀ ਤਾਰ ਲੱਗੀ। ਮੈਂ ਲਾਈਟ 'ਚ ਕਰ ਲੈਣਾ, ਠੀਕ ਆ। ਇੱਥੋਂ ਲਾਈਨ ਤੋਂ ਤਾਰ ਗਈ, ਠੀਕ ਆ, ਸੋਰੀ ਨਿਊਟਰਲ ਆ ਫੇਸ, ਠੀਕ ਆ। ਇੱਥੋਂ ਟਾਈਮਰ ਆਪਣਾ ਔਨ ਹੋ ਗਿਆ। ਹੁਣ ਟਾਈਮਰ ਔਨ ਹੋ ਗਿਆ, ਹੁਣ ਆਪਾਂ ਇੱਥੋਂ ਟਾਈਮ ਲਾਤਾ, ਠੀਕ ਆ। ਇਹ ਜਿਵੇਂ ਤੁਸੀਂ ਮੰਨ ਲਓ ਇੱਕ ਮਿੰਟ ਦਾ ਟਾਈਮ ਲੱਗਦਾ, ਇੱਕ ਮਿੰਟ ਤੋਂ ਬਾਅਦ ਉਹ ਟਾਈਮਰ ਨੇ ਆਹ ਜਿਹੜੇ ਦੋ ਪੁਆਇੰਟ ਜੁੜੇ ਆ ਨਾ, ਮਤਲਬ ਕਿ ਆਹ ਦੋ ਪੁਆਇੰਟ ਆਉਣਾ, ਇਹਨੂੰ ਆਫ ਕਰ ਦੂਗਾ, ਠੀਕ ਹੈ ਨਾ। ਇਹਨੂੰ ਆਫ ਕਰਤਾ ਉਹਨੇ ਆਹ ਦੋ ਪੁਆਇੰਟਾਂ ਨੂੰ, ਠੀਕ ਆ। ਇਹਨੂੰ ਆਫ ਕਰਤਾ, ਆਟੋਮੈਟਿਕ ਆਪਣੀ ਰਿਲੇ ਇੱਥੋਂ ਆਹ ਰਿਲੇ ਬੰਦ ਹੋ ਜੂਗੀ, ਠੀਕ ਆ। ਹੁਣ ਲੱਗ ਗਈ ਸਮਝ? ਸੋ ਦੁਬਾਰਾ ਤੋਂ ਮੈਂ ਥੋੜ੍ਹਾ ਜਿਹਾ ਦੱਸ ਦਿੰਦਾ। ਇਹਨੇ ਆਪਣਾ ਸੀਰੀਜ਼ ਟਾਈਮਰ ਲੱਗਾ, ਠੀਕ ਆ। ਸੀਰੀਜ਼ ਟਾਈਮਰ ਲੱਗਣ ਨਾਲ ਰਿਲੇ ਤਾਂ ਆਪਣੀ ਔਨ ਹੀ ਰਹੂਗੀ ਆ ਜਿਹੜੀ, ਇਹ ਰਿਲੇ ਆਫ ਨਹੀਂ ਹੁੰਦੀ। ਇਹ ਰਿਲੇ ਉਦੋਂ ਆਫ ਹੋ ਗਈ ਜਦੋਂ ਟਾਈਮ ਉੱਥੋਂ ਕੱਟ ਕਰਤਾ, ਰਿਲੇ ਉਹ ਇੱਥੋਂ ਫਿਰ ਆਫ ਹੁੰਦੀ ਆ, ਠੀਕ ਆ। ਇਹ 'ਚ ਦੋ ਪੁਆਇੰਟ ਦਿੱਤੇ ਹੁੰਦੇ, ਜੇ ਆਪਾਂ ਰਿਲੇ ਟਾਈਮਰ ਆਫ 'ਤੇ ਰਿਲੇ ਔਨ ਚਾਹੀਦੀ ਆ, ਠੀਕ ਆ। ਤੁਸੀਂ ਸਮਝ ਸਕਦੇ ਜਿਵੇਂ ਰਿਲੇ ਦੇ ਵਿੱਚ ਦੋ ਪੁਆਇੰਟ ਹੁੰਦੇ ਆ, ਆਫ 'ਤੇ ਵੀ ਅਤੇ ਔਨ 'ਤੇ ਵੀ, ਐਵੇਂ ਹੀ ਹਿਸਾਬ ਇਹਦਾ ਗਾ, ਆਫ 'ਤੇ ਵੀ ਅਤੇ ਔਨ 'ਤੇ ਵੀ ਹੈਗੀ। ਇਹ ਸਿਰਫ ਇਸ ਟਾਈਮ ਰਿਲੇ ਔਨ ਹੀ ਰਹਿੰਦੀ ਇਹਦੀ, ਠੀਕ ਆ। ਰਿਲੇ ਔਨ ਦੇ ਉੱਤੇ ਹੀ ਲੱਗਾ ਹੋਇਆ, ਜਾਂ ਆਫ ਮੰਨ ਲਓ, ਔਨ ਮੰਨ ਲਓ, ਜੋ ਮਰਜ਼ੀ ਮੰਨ ਲਓ, ਠੀਕ ਆ। ਕਹਿੰਦਾ ਭਾਵ ਕਿ ਇਸ ਟਾਈਮ ਰਿਲੇ ਟਾਈਮਰ we of ਆ ਅਤੇ ਰਿਲੇ ਕੰਮ ਕਰਦੀ ਪਈ ਆ, ਮਤਲਬ ਕਿ ਰਿਲੇ ਦਾ ਪੁਆਇੰਟ ਚੱਲਦਾ ਪਿਆ ਵਾ, ਠੀਕ ਆ। ਅਤੇ ਰਿਲੇ ਦਾ ਪੁਆਇੰਟ ਚੱਲਦਾ ਪਿਆ ਅਤੇ ਇੱਥੋਂ ਹੁਣ ਆਪਾਂ ਇਸ ਨੂੰ ਟਾਈਮਰ ਨੂੰ ਔਨ ਕਰਤਾ, ਸੁੱਚ ਤੋਂ ਲੱਗਾ ਸੁੱਚ ਆਪਣਾ, ਇਹ ਸੁੱਚ ਤੋਂ ਟਾਈਮਰ ਔਨ ਕਰਤਾ। ਉਹ ਟਾਈਮਰ ਨੇ ਕੱਟ ਕਰਕੇ ਮਤਲਬ ਕਿ ਜਿਹੜਾ ਇੱਧਰ ਕਰੰਟ ਜਾਂਦਾ ਪਿਆ ਇਹਨੂੰ, ਉਹ ਇਹਨੇ ਕੱਟ ਕਰ ਦੇਣਾ, ਠੀਕ ਆ। ਕੱਟ ਕਰਤਾ, ਉਹ ਕੱਟ ਕਰਕੇ ਕਰੰਟ ਇਹਦੇ 'ਤੇ ਆ ਜਾਊਗਾ, ਠੀਕ ਆ। ਇੱਥੋਂ ਕਰੰਟ ਕੱਟ ਹੋਇਆ ਆਪਣਾ, ਮਤਲਬ ਕਿ ਰਿਲੇ ਕੰਮ ਕਰਨ ਲੱਗ ਪਈ, ਅੰਦਰਲੀ ਰਿਲੇ ਵੀ ਕੰਮ ਕਰਦੀ ਪਈ ਹੈ, ਠੀਕ ਆ। ਉਹਨੇ ਬਾਹਰਲੀ ਨੇ ਕੱਟ ਇੱਥੋਂ ਕਰ ਦੇਣਾ, ਠੀਕ ਆ। ਇਹ ਤੋਂ ਬਾਹਰੋਂ ਕੱਟ ਕਰਤਾ ਆਪਣਾ ਸਕਸੈਸਫੁਲ ਸਰਕਟ। ਦੇਖ ਸਕਦੇ ਟਾਈਮਰ ਆਪਣਾ ਔਨ ਹੈਗਾ ਵਾ, ਸੋ ਇਸ ਨੇ ਟਾਈਮਰ ਆਫ ਹੋਣ ਤੇ ਆਟੋਮੈਟਿਕ ਆਫ ਹੋ ਗਿਆ, ਠੀਕ ਆ। ਤੁਸੀਂ ਦੇਖ ਸਕਦੇ ਹੋ ਆਫ ਹੋ ਗਿਆ। ਸੋ ਹੁਣ ਆਪਾਂ ਇਸ ਨੂੰ ਟਾਈਮਰ ਮੈਂ ਆਫ ਕਰਾਂਗਾ, ਟਾਈਮਰ ਆਫ ਸੋਚੇਗਾ, ਟਾਈਮਰ ਆਫ ਹੋਣ ਤੇ ਆਟੋਮੈਟਿਕ ਇਹ ਔਨ ਹੋ ਜਾਊਗਾ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਟਾਈਮਰ ਆਫ ਆ ਤੇ ਮਤਲਬ ਔਨ ਹੋ ਗਿਆ, ਇਹ ਬਾਈਪਾਸ ਡਾਇਰੈਕਟ ਹੋ ਗਿਆ, ਠੀਕ ਆ। ਸੋ ਹੁਣ ਆਪਾਂ ਇਹ ਕੰਪਲੀਟ ਹੋ ਗਿਆ। ਸੋ ਆਪਣੀ ਮੇਨ ਵੀਡੀਓ ਕਨੈਕਸ਼ਨ ਤੇ ਸੀ, ਹੁਣ ਆਪਾਂ ਇਸ ਦੇ ਸਪਰਿੰਗ ਪਾਵਾਂਗੇ ਸਾਈਡਾਂ ਤੇ, ਦੇਖ ਸਕਦੇ ਹੋ। ਆਪਾਂ ਟਾਈਮਰ ਔਨ ਕਰਾਂਗੇ, ਪੁਆਇੰਟ ਚੱਲਣ ਲੱਗ ਪਿਆ, ਠੀਕ ਹੈ। ਇੱਕ ਮਿੰਟ ਬਾਅਦ ਆਪਣੇ ਆਪ ਰਿਲੇ ਕੱਟ ਹੋ ਜਾਏਗੀ। ਸੋ ਇਸ ਦਾ ਇਹ ਸੀਗਾ ਵੀ ਟਾਈਮਰ ਦੇ ਨਾਲ ਜਿਹੜਾ ਸੁੱਚ ਬਾਈਪਾਸ ਕੀਤਾ ਸੀਗਾ ਉਹਨਾਂ, ਸੋਰੀ ਬਾਈਪਾਸ ਕਰਨਾ, ਟਾਈਮਰ ਦੇ ਨਾਲ ਜਿਹੜਾ ਸੁੱਚ ਲਗਾਇਆ ਸੀਗਾ। ਸੋ ਇਸ ਤਰੀਕੇ ਨਾਲ ਦੀ ਵਾਇਰਿੰਗ ਕੀਤੀ ਗਈ ਵੀ ਆਪਾਂ ਨੂੰ ਟਾਈਮਰ ਦੀ ਨਹੀਂ ਲੋੜ, ਹਾਂ ਜਿਵੇਂ ਸਾਨੂੰ ਪਤਾ ਵੀ ਆਪਾਂ ਇੰਨਾ ਚਿਰ ਆਪਾਂ ਚੈੱਕ ਕਰਨਾ ਵੀ ਇੰਨੇ ਚਿਰ ਚੀਜ਼ ਗਰਮ ਹੋਈ, ਠੀਕ ਆ। ਆਪਾਂ ਟਾਈਮਰ ਨਹੀਂ ਲਾਉਣਾ, ਆਪਾਂ ਟਾਈਮਰ ਨੂੰ ਬੰਦ ਕਰ ਸਕਦੇ ਹਾਂ, ਉਵੇਂ ਵੀ ਚਲਾ ਸਕਦੇ ਹਾਂ। ਅਤੇ ਜੇ ਆਪਾਂ ਟਾਈਮਰ ਦੇ ਨਾਲ ਚਲਾਉਣਾ ਤਾਂ ਟਾਈਮਰ ਦੇ ਨਾਲ ਵੀ ਚਲਾ ਸਕਦੇ ਹਾਂ, ਟਾਈਮਰ ਔਨ ਕਰਕੇ ਆਪਣੇ ਆਪ ਕੱਟ ਹੋ ਜਾਏਗਾ। ਸੋ ਦੋਵੇਂ ਤਰੀਕੇ ਨਾਲ ਆਪਰੇਟ ਹੁੰਦਾ ਹੈਗਾ। ਬਾਕੀ ਤੁਸੀਂ ਵੇਖ ਸਕਦੇ ਹੋ, ਬਾਕੀ ਸਾਰਾ ਪ੍ਰੋਪਰ ਓਕੇ ਹੋ ਗਿਆ, ਵਾਇਰਿੰਗ ਵੂਰਿੰਗ ਆਪਾਂ ਇਹਦੀ ਓਕੇ ਕਰਤੀ ਆ।